ਗਰੀਬ ਨਵਾਜ ਦੀਆਂ ਦੋ ਭੈਣਾਂ ਅਟਾਰੀ ਸਾਹਿਬ ਵਿਆਹੀਆਂ ਸਨ ਮਹਾਰਾਜ ਜੀ, ਦੋ ਭੈਣਾਂ। ਸਾਧ ਸੰਗਤ ਜੀ, ਹਜ਼ੂਰ ਦੇ ਦਰਸ਼ਨ ਕਰਨ ਵਾਸਤੇ ਮਾਤਾ ਤੇਜ ਕੌਰ ਜੀ ਆਏ। ਸਮਾਂ ਬਹੁਤ ਲੰਘ ਗਿਆ ਸੀ। ਆਪ ਜੀ ਨੂੰ ਪਤਾ ਹੈ ਬਾਰਾਂ ਸਾਲ ਮਹਾਰਾਜ ਨੇ ਉਸ ਧਰਤੀ ਤੇ ਗੁਜ਼ਾਰੇ ਆ। ਬਾਰਾਂ ਸਾਲ ਥੋੜੇ ਨਹੀਂ ਹੁੰਦੇ, ਬਹੁਤ ਵੱਡਾ ਸਮਾਂ। ਬਾਰਾਂ ਸਾਲ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਗੋਇੰਦਵਾਲ ਸਾਹਿਬ ਸੇਵਾ ਕੀਤੀ ਤੇ ਧੰਨ ਗੁਰੂ ਨਾਨਕ ਦੇ ਵਾਰਸ ਬਣੇ ਸੇਵਾ ਕਰਕੇ। ਕਿਲ੍ਹੇ ਵਾਲੇ ਪਾਤਸ਼ਾਹ ਮਹਾਰਾਜ ਉਸ ਧਰਤੀ ਤੇ ਚਰਨ ਪਾਏ ਨੇ, ਨਾਮ ਜਪਿਆ ਜਪਾਇਆ, ਸੰਗਤਾਂ ਨੂੰ ਜੋੜਿਆ, ਸਾਧਾਂ ਨਾਲ ਵੀ ਪਿਆਰ ਕੀਤਾ। ਸਾਧ ਸੰਗਤ ਜੀ, ਉਸ ਧਰਤੀ ਦੇ ਬੜੇ ਸਾਧ ਹੋਏ ਨੇ, ਸੰਤ ਚਵਿੰਡੇ ਵਾਲੇ ਸੰਤ ਕੇਸਰ ਸਿੰਘ ਜੀ, ਸੰਤ ਮਹਾਵੇ ਵਾਲੇ ਸੰਤ ਕੇਸਰ ਸਿੰਘ ਜੀ, ਸਾਧ ਸੋਹਣ ਸਿੰਘ ਭਗਣਾ ਜੀ। ਬੇਅੰਤੀ ਰੂਹਾਂ ਉੱਥੇ ਨਾਮ ਵਾਲੀਆਂ ਮਹਾਰਾਜ ਦੀਆਂ ਸਮਕਾਲੀ ਹੋਈਆਂ ਨੇ। ਤੇ ਇੰਨਾ ਪਿਆਰ ਹੁੰਦਾ ਸੀ, ਸੰਤਾਂ ਦੇ ਬਚਨ ਸੁਣੇ ਆ। ਸੰਤ ਠਾਕੁਰ ਜੀ ਨੇ ਕਹਿਣਾ, ਸੰਤ ਕੇਸਰ ਸਿੰਘ ਜੀ ਮਹਾਵੇ ਵਾਲਿਆਂ ਕਹਿਣਾ, ਆਓ ਅੱਜ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਚੱਲੀਏ। ਜਾਣਾ ਕਿਵੇਂ ਆ? ਕਹਿਣਾ ਅਸੀਂ ਇੰਜਣ ਬਣ ਜਾਂਦੇ, ਤੁਸੀਂ ਡੱਬੇ ਬਣ ਜਾਓ, ਇੱਕ ਦੂਜੇ ਦੇ ਕਮੀਜ਼ ਫੜਾ ਲੈਣੇ ਤੇ ਨਾਮ ਜਪਣਾ ਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਨਨਕਾਣਾ ਸਾਹਿਬ ਪਹੁੰਚ ਜਾਣਾ। ਇਹੋ ਜਿਹੀਆਂ ਉਸ ਧਰਤੀ ਤੇ ਖੇਡਾਂ ਵਰਤੀਆਂ ਨੇ। ਕਿਲ੍ਹੇ ਵਾਲੇ ਮਹਾਰਾਜ ਜੀ ਭਾਈ ਜਵੰਤ ਸਿੰਘ ਦੇ ਘਰ ਰਿਹਾ ਕਰਦੇ ਸਨ ਤੇ ਸਾਧ ਸੰਗਤ ਜੀ ਬਾਹਰ ਜਾ ਕੇ ਖੂਹ ਤੇ ਸਰੋਵਰ ਦੇ ਕੰਢੇ ਤੇ ਡੇਰਾ ਲਾ ਲੈਣਾ, ਬਹੁਤ ਸਮਾਂ ਉੱਥੇ ਹੀ ਲੰਘ ਜਾਣਾ। ਮਸਤਾਨੀ ਬਿਰਤੀ ਵਿੱਚ ਵੀ ਮਹਾਰਾਜ ਜੀ ਉੱਥੇ ਕਾਫੀ ਚਿਰ ਰਹੇ ਨੇ। ਪਤਾ ਆਪ ਦੇ ਇਤਿਹਾਸ ਸਾਰੇ ਸਾਰੇ ਜਾਣਦੇ ਹੋ, ਪੜ੍ਹੇ ਲਿਖੇ ਹੋ, ਪੋਥੀਆਂ ਵੀ ਛਪੀਆਂ ਨੇ, ਸੰਤਾਂ ਪਾਸੋਂ ਵੀ ਸੁਣਦੇ ਰਹਿੰਦੇ ਹੋ। ਤੇ ਮਹਾਰਾਜ ਜੀ ਬੇਅੰਤ ਤਾਈ ਬੇਅੰਤ ਸਾਧ ਸੰਗਤ ਜੀ ਮਸਤਾਨੇ ਰੰਗ ਵਿੱਚ ਕਿੰਨੇ ਕਿੰਨੇ ਦਿਨ ਪ੍ਰਸ਼ਾਦਾ ਹੀ ਨਹੀਂ ਛਕਣਾ। ਜੇ ਮਾਤਾ ਬਾਲ ਕੌਰ ਨੇ ਜਾ ਕੇ ਰੱਖ ਹੋਣਾ ਤੇ ਉੱਥੇ ਦਾ ਉੱਥੇ ਹੀ ਅਗਲੇ ਦਿਨ ਪਿਆ ਹੋਣਾ। ਕਈ ਵਾਰੀ ਯਤਨ ਕਰਨਾ ਮੂੰਹ ਵਿੱਚ ਬੁਰਕੀ ਪਾ ਦਈਏ ਤੇ ਉੱਥੇ ਹੀ ਅਗਲੇ ਦਿਨ ਪਈ ਹੋਣੀ। ਐਸਾ ਰੰਗ ਸੀ ਉਹ। ਹੋ ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ, ਰੰਗ ਵੱਖਰਾ ਦੁਨੀਆ ਤੋਂ।
ਰੰਗ ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ, ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ,
ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ, ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ।
ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ, ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ।
ਜਿਹੜਾ ਪ੍ਰੇਮ ਨਗਰ ਵਿੱਚ ਵੜਿਆ, ਜਿਹੜਾ ਪ੍ਰੇਮ ਨਗਰ ਵਿੱਚ ਵੜਿਆ,
ਜਿਹੜਾ ਪ੍ਰੇਮ ਨਗਰ ਵਿੱਚ ਵੜਿਆ, ਜਿਹੜਾ ਪ੍ਰੇਮ ਨਗਰ ਵਿੱਚ ਵੜਿਆ,
ਫਿਰ ਗੂੜਾ ਰੰਗ ਉਸੇ ਨੂੰ ਚੜਿਆ, ਗੂੜਾ ਰੰਗ ਉਸੇ ਨੂੰ ਚੜਿਆ।
ਰੰਗ ਉਸੇ ਨੂੰ ਚੜ੍ਹਿਆ, ਗੂੜਾ ਰੰਗ ਉਸੇ ਨੂੰ ਚੜ੍ਹਿਆ।
ਉਹ ਕਦੇ ਨਾ ਹੋਵੇ ਬਦਰੰਗ ਵੱਖਰਾ ਦੁਨੀਆ ਤੋਂ, ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ।
ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ ਤੋਂ, ਪ੍ਰੇਮ ਤੇਰੇ ਦਾ ਰੰਗ ਵੱਖਰਾ ਦੁਨੀਆ।
ਦੁਨੀਆ ਤੋਂ।
ਜਿਹੜਾ ਪ੍ਰੇਮ ਨਗਰ ਵਿੱਚ ਵਸਦਾ ਕਦੇ ਉਹ ਰੋਂਦਾ, ਕਦੇ ਉਹ ਹੱਸਦਾ, ਕਦੇ ਰਹਿੰਦਾ ਮਸਤ ਮਲੰਗ। ਮਸਤੀ ਦਾ ਪਹਿਰਾ ਹਜ਼ੂਰ ਦਾ। ਮਾਤਾ ਤੇਜ ਕੌਰ ਜੀ ਕਿਲ੍ਹਾ ਸਾਹਿਬ ਤੋਂ ਦਰਸ਼ਨ ਕਰਨ ਵਾਸਤੇ ਆਏ। ਇੰਨਾ ਸਮਾਂ ਹੋ ਗਿਆ ਰਹਿ ਨਹੀਂ ਸੀ ਸਕਦੇ। ਹੋ ਰਹਿ ਨਾ ਸਕਾਂ ਬਿਨ ਦੇਖੇ ਮੇਰੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀ।
ਚੱਲੇ
ਸਾਰਿਆਂ ਦਾ ਇਹ ਹਾਲ ਹੋ ਜਾਂਦਾ। ਥੋੜਾ ਚਿਰ ਦਰਸ਼ਨ ਨਹੀਂ ਸੀ ਹੁੰਦੇ ਤੇ ਨੌਸ਼ਹਿਰਾ ਸਾਹਿਬ ਨੂੰ ਚਾਲੇ ਪਾ ਲਈਦੇ ਸਨ। ਫਿਰ ਪਤਾ ਲੱਗਣਾ ਕਸਤੂਰੀ ਵਾਲਿਆਂ ਦੇ ਗਏ ਨੇ ਤੇ ਫਿਰ ਸੰਗਤਾਂ ਉਧਰ ਨੂੰ ਚੱਲ ਪੈਣੀਆਂ। ਪਤਾ ਲੱਗਣਾ ਭਗਵਾਨ ਜੀ ਦੇ ਘਰ ਗਏ ਨੇ ਤੇ ਸੰਗਤਾਂ ਉਧਰ ਨੂੰ ਤੁਰ ਪੈਣੀਆਂ। ਸਾਧ ਸੰਗਤ ਜੀ, ਇਹ ਨਜ਼ਾਰਾ ਹੀ ਵੱਖਰਾ ਹੀ ਹੁੰਦਾ ਸੀ। ਤੇ ਪਤਾ ਕਿੱਥੋਂ ਲੱਗਣਾ? ਮਹਾਰਾਜ ਦੇ ਪਿਆਰਿਆਂ ਕੋਲੋਂ। ਧੰਨ ਬਾਬਾ ਸ਼ੀਨਾ, ਧੰਨ ਬਾਬਾ ਸ਼ੀਨਾ। ਜਿੱਧਰ ਨੂੰ ਮਹਾਰਾਜ ਜਾਣੇ ਉਧਰ ਲਾਈਨਾਂ ਲੱਗ ਜਾਣੀਆਂ ਮੰਗਤਾਂ ਦੀਆਂ। ਪਿਆਰ ਵਿੱਚ ਮਾਤਾ ਤੇਜ ਕੌਰ ਜੀ ਦਰਸ਼ਨ ਕਰਨ ਵਾਸਤੇ ਆਏ, ਜਿਨ੍ਹਾਂ ਨੇ ਇੱਕ ਇੱਕ ਬਚਨ ਗੁਰੂ ਦਾ ਕਮਾਇਆ ਆਪਣੇ ਹਿਰਦੇ ਤੇ। ਸਾਧ ਸੰਗਤ ਦਰਸ਼ਨ ਕਰਨ ਵਾਸਤੇ ਆਏ ਆ ਤੇ ਦਰਸ਼ਨ ਕਰਨ ਵਾਸਤੇ ਜਾ ਰਹੇ ਆ ਤੇ ਹਜ਼ੂਰ ਦੂਰੋਂ ਹੀ ਫਰਮਾਉਂਦੇ ਨੇ। ਸਾਰੀ ਦੁਨੀਆ ਕਹਿੰਦੀ ਸੀ ਮਸਤ ਮਲੰਗ ਰਹਿੰਦੇ ਨੇ, ਆਪਣੇ ਆਪ ਦੀ ਵੀ ਸੋਝੀ ਨਹੀਂ, ਕੋਈ ਛਕਦੇ ਨਹੀਂ, ਕੋਈ ਕਿਸੇ ਨਾਲ ਬਚਨ ਨਹੀਂ ਕਰਦੇ। ਦੂਰੋਂ ਹੀ ਮਹਾਰਾਜ ਕਹਿੰਦੇ, ਤੇਜ ਕੁਰੇ ਇੱਥੋਂ ਹੀ ਵਾਪਸ ਚਲੇ ਜਾ। ਵੇਖੋ ਕੀ ਹਾਲ ਹੋਏਗਾ ਉਹਨਾਂ ਦਾ, ਜਿਹੜੇ ਇੱਕ ਪਲ ਨਹੀਂ ਰਹਿ ਸਕਦੇ ਗੁਰੂ ਤੋਂ ਬਗੈਰ। ਤੇ ਗੁਰੂ ਕਵੇ ਇੱਥੋਂ ਹੀ ਵਾਪਸ ਚਲੇ ਜਾ, ਅੱਗੇ ਨਾ ਆਈ, ਸਾਡਾ ਦਰਗਾਹ ਵਿੱਚ ਹੱਥ ਪੈ ਲੈਣ ਦੇ, ਅੱਧ ਤੈਨੂੰ ਮਿਲੇਗਾ, ਅੱਧ ਤੇਰਾ, ਪਰ ਦਰਗਾਹ 'ਚ ਹੱਥ ਪੈ ਲੈਣ ਦੇ। ਭਾਵੇਂ ਦਰਗਾਹ ਦੇ ਮਾਲਕ ਆਏ ਨੇ, ਪਰ ਬਾਹਰਮੁਖੀ ਵੀ ਸਰੀਰ ਕਰਕੇ ਸਾਧ ਸੰਗਤ ਜੀ ਮਹਾਰਾਜ ਨੇ ਬੰਦਗੀ ਵੀ ਕੀਤੀ, ਤਪ ਵੀ ਕੀਤਾ। ਭਾਵੇਂ ਸਾਨੂੰ ਵੀ ਮਹਾਰਾਜ ਸਾਰਿਆਂ ਨੂੰ ਆਖਿਆ ਨਾ, ਸੰਗਤ ਕਹਿੰਦੀ ਸੀ ਮਹਾਰਾਜ ਜੀ ਬਖਸ਼ ਲਓ, ਜਿਹੜਾ ਆਉਂਦਾ ਸੀ ਮੱਥਾ ਟੇਕਦਾ ਸੀ ਕਹਿੰਦਾ ਸੀ ਬਖਸ਼ ਲਓ। ਤੇ ਮਹਾਰਾਜ ਜੀ ਨੇ ਕੀ ਕਿਹਾ? ਬਖਸ਼ਿਆ ਤੇ ਫੇਰ ਹੀ ਆਏ ਜੇ, ਤੁਹਾਨੂੰ ਬਖਸ਼ਿਆ ਤੇ ਫੇਰ ਹੀ ਆਏ ਜੇ। ਭਾਵੇਂ ਸਾਰੇ ਹੀ ਬਖਸ਼ੇ ਆ, ਪਰ ਫਿਰ ਵੀ ਕੁਝ ਨਾ ਕੁਝ ਸਾਨੂੰ ਕਰਨ ਦੀ ਲੋੜ ਪਈ ਰਹਿੰਦੀ ਹੈ, ਪੈਣੀ ਚਾਹੀਦੀ ਹੈ। ਪਿਆਰ ਜਿਹੜਾ ਨਾ, ਇਹਦੇ 'ਚ ਫਰਕ ਨਾ ਪਵੇ, ਸਤਿਕਾਰ 'ਚ ਫਰਕ ਨਾ ਪਵੇ। ਇਸੇ ਤਰ੍ਹਾਂ ਹੀ ਜੋ ਮਹਾਰਾਜ ਦਾ ਹੁਕਮ ਆ ਭਈ ਆਪਣੇ ਪਿਆਰਿਆਂ ਨਾਲ ਗੁਰੂ ਕੇ ਬਚਨ ਸਾਂਝੇ ਕਰਨੇ ਤੇ ਕਰਾਉਣੇ, ਇਹ ਗੁਰੂ ਦੀ ਚਲਾਈ ਹੋਈ ਰੀਤ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹੋ ਹੀ ਹੁਕਮ ਆ, ਸੰਗਤ ਨਹੀਂ ਛੱਡਣੀ, ਕਥਾ ਨਹੀਂ ਛੱਡਣੀ, ਕੀਰਤਨ ਨਹੀਂ ਛੱਡਣਾ, ਸੇਵਾ ਤੇ ਸਿਮਰਨ ਕਰਦਿਆਂ ਹੋਇਆਂ ਆਪਣੀ ਜ਼ਿੰਦਗੀ ਨੂੰ ਪੂਰਿਆਂ ਕਰਨਾ, ਇਹ ਵੱਡੀ ਵਡਿਆਈ ਹੈ। ਸਾਧ ਸੰਗਤ ਜੀ ਉੱਥੇ ਹੀ ਵਾਪਸ ਕਰ ਦਿੱਤਾ, ਅੱਗੇ ਨਹੀਂ ਆਉਣ ਦਾ ਹੁਕਮ ਹੋਇਆ। ਤੇ ਜਿਹੜੀਆਂ ਖੁਸ਼ੀਆਂ ਮਾਤਾ ਤੇਜ ਕੌਰ ਨੂੰ ਮਿਲੀਆਂ ਨੇ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ 'ਚ ਲੰਘਾ ਦਿੱਤੀ, ਉਹ ਅੱਜ ਬੇਬੇ ਨਾਨਕੀ ਆਪਣੇ ਵੀਰ ਨੂੰ ਯਾਦ ਕਰ ਰਹੀ ਆ। ਵੀਰਿਆ ਦਰਸ਼ਨ ਕਦੋਂ ਹੋਣਗੇ? ਵਾਅਦਾ ਕਰ ਗਿਆ ਆਵਣ ਦਾ, ਨਾ ਆਪ ਆਇਆ ਨਾ ਪੈਗਾਮ ਆਇਆ, ਐਸਾ ਰੋਗ ਲਗਾ ਗਿਆ ਜਿੰਦੜੀ ਨੂੰ, ਨਾ ਮੌਤ ਆਈ ਨਾ ਆਰਾਮ ਆਇਆ। ਹੁਣ ਕਦੋਂ ਆਓਗੇ?
ਵਾਅਦਾ ਕਰ ਗਿਆ ਸੀ, ਜਦੋਂ ਯਾਦ ਕਰੇਂਗੀ ਭੈਣਾ ਉਦੋਂ ਆਣ ਮਿਲਸਾਂ। ਭੈਣੇ ਜਦੋਂ ਯਾਦ ਕਰੇਂਗੀ ਮੈਂ ਉਦੋਂ ਹੀ ਆ ਜਾਵਾਂਗਾ, ਪਰ ਮੈਨੂੰ ਜਾਣ ਤੋਂ ਨਾ ਰੋਕੀ, ਕਿਉਂਕਿ ਮੈਂ ਜਗਤ ਦਾ ਭਲਾ ਕਰਨ ਵਾਸਤੇ ਆਇਆ। ਧੰਨ ਗੁਰੂ ਨਾਨਕ ਪਾਤਸ਼ਾਹ ਆਪਣੀ ਬੇਬੇ ਭੈਣ ਨਾਨਕੀ ਨਾਲ ਬਚਨ ਕੀਤੇ, ਅਸੀਂ ਚੱਲੇ ਹਾਂ ਜਗਤ ਦੇ ਤਾਰਨ ਵਾਸਤੇ, ਜਦੋਂ ਯਾਦ ਕਰੇਂਗੀ ਅਸੀਂ ਆਵਾਂਗੇ, ਪਰ ਸਾਨੂੰ ਰੋਕੀ ਨਾ। ਬੇਬੇ ਨਾਨਕੀ ਜੀ ਨੇ ਨਾ ਕੋਈ ਦੁਨਿਆਵੀ ਮੰਗ ਮੰਗੀ, ਨਾ ਕੋਈ ਦਰਗਾਹ ਦੀ ਮੰਗ ਮੰਗੀ, ਇੱਕੋ ਹੀ ਮੰਗਿਆ, ਗੁਰੂ ਕਾ ਪਿਆਰ, ਗੁਰੂ ਕਾ ਦਰਸ਼ਨ। ਤੇਰਾ ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ। ਤੇਰਾ ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ।
ਦਰਸ਼ਨ ਬੜਾ ਹੈ ਕਮਾਲ, ਧੰਨ ਧੰਨ ਕਿਲੇ ਵਾਲਿਆ।